ਇਨ੍ਹੀਂ ਦਿਨੀਂ ਪੰਜਾਬ ਨੂੰ ਹੜ੍ਹਾਂ ਦੀ ਵੱਡੀ ਮਾਰ ਝੱਲਣੀ ਪੈ ਰਹੀ ਹੈ। ਹੜ੍ਹਾਂ ਕਾਰਨ ਘਰੋਂ ਬੇਘਰ ਹੋਏ ਲੋਕਾਂ ਲਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਮਦਦ ਦਾ ਹੱਥ ਅੱਗੇ ਵਧਾਇਆ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਹੈ। ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਪਾਰਟੀ ਦੇ ਵਰਕਰਾਂ ਨੂੰ ਵੀ ਹੜ੍ਹ ਪੀੜਤਾਂ ਦੀ ਮਦਦ ਕਰਨ ਦੇ ਲਈ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ, ਜਿਸ ਤਹਿਤ ਵਿਧਾਨ ਸਭਾ ਹਲਕਾ ਬਠਿੰਡਾ ਸ਼ਹਿਰੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਇਕਬਾਲ ਸਿੰਘ ਬਬਲੀ ਢਿੱਲੋਂ ਵੱਲੋਂ ਵੀ ਕਈ ਕਾਰਜ ਕੀਤੇ ਗਏ ਨੇ। ਉਹਨਾਂ ਦੀ ਅਗਵਾਈ ਵਿੱਚ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਕਿਸ਼ਤੀਆਂ ਭੇਜੀਆਂ ਗਈਆਂ ਨੇ। ਉਹਨਾਂ ਨੇ ਦੱਸਿਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇਹ ਸਾਰੇ ਕੰਮ ਕੀਤੇ ਜਾ ਰਹੇ ਨੇ। ਅੰਮ੍ਰਿਤਸਰ ਦੇ ਨਾਲ ਲੱਗਦੇ ਇਲਾਕੇ ਰਾਮਦਾਸ ਵਿੱਚ ਹੜ੍ਹ ਪੀੜਤਾਂ ਲਈ ਰਾਸ਼ਨ ਭੇਜਿਆ ਗਿਆ ਹੈ। ਪਾਣੀ ਵਿੱਚ ਫਸੇ ਲੋਕਾਂ ਨੂੰ ਬਾਹਰ ਕੱਢਣ ਦੇ ਲਈ ਕਿਸ਼ਤੀਆਂ ਭੇਜਣ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਰਾਸ਼ਨ ਸਮੇਤ ਪੀਣ ਵਾਲਾ ਪਾਣੀ ਅਤੇ ਡੀਜ਼ਲ ਦੇ ਡਰੰਮ ਵੀ ਭੇਜੇ ਗਏ ਨੇ। ਅਕਾਲੀ ਆਗੂਆਂ ਨੇ ਕਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਦਾ ਸਹਾਰਾ ਬਣਨ ਦੀ ਬਜਾਏ ਹੋਰ ਰਾਜਾਂ ਵਿੱਚ ਜਾ ਕੇ ਸੈਰ ਸਪਾਟਾ ਕਰ ਰਹੇ ਨੇ। ਉਹਨਾਂ ਨੇ ਦੋਸ਼ ਲਗਾਏ ਨੇ ਕਿ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ ਹੜ੍ਹ ਪੀੜਤਾਂ ਦੇ ਲਈ ਸਮਾਨ ਭੇਜਿਆ ਜਾ ਰਿਹਾ ਹੈ, ਪਰ ਪੰਜਾਬ ਸਰਕਾਰ ਆਪਣੀਆਂ ਫੋਟੋਆਂ ਲਗਾ ਕੇ ਰਾਜਨੀਤੀ ਕਰ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਇੱਕ ਬਹੁਤ
ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਾਡੇ ਬੀਬਾ ਹਰਸਿਮਰਤ ਕੌਰ ਬਾਦਲ ਦਿਸ਼ਾ ਨਿਰਦੇਸ਼ਾਂ ਤੇ ਇਕਬਾਲ ਸਿੰਘ ਸਾਡੇ ਬਬਲੀ ਢਿੱਲੋਂ ਜੀ ਹਲਕਾ ਇੰਚਾਰਜ, ਅੱਜ ਅਸੀਂ ਇੱਕ ਕਿਸ਼ਤੀਆਂ ਦਾ ਭਰ ਕੇ ਟਰਾਲਾ, ਕੁਝ ਪਾਣੀ ਦੀਆਂ ਬੋਤਲਾਂ ਅਸੀਂ ਮਜੀਠਾ ਹਲਕੇ ਰਮਦਾਸ ਪਿੰਡ ਆ ਉੱਥੇ, ਉੱਥੇ ਭੇਜਣ ਲੱਗੇ ਆ। ਸਾਡੇ ਪ੍ਰਧਾਨ ਸਾਹਿਬ ਜਿਸ ਦਿਨ ਤੋਂ ਵੀ ਇਹ ਤਰਾਸਦੀ ਹੋਈ ਹੈ, ਉਹ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਜਿਹੜੀ ਜਿਹੜੀ ਚੀਜ਼ ਦੀ ਵੀ ਰਿਕੁਆਇਰਮੈਂਟ ਹੁੰਦੀ ਹੈ, ਉਹ ਸਾਨੂੰ ਦੱਸਦੇ ਆ ਤੇ ਅਸੀਂ ਉਹੀ ਸਾਰੇ ਪੰਜਾਬ ਦੇ ਜਿੰਨੇ ਵੀ ਅਕਾਲੀ ਵਰਕਰ ਹੈ, ਉਹ ਸਾਰੇ ਉਸੇ ਤਰ੍ਹਾਂ ਸਮਾਨ ਭੇਜੀ ਜਾਂਦੇ ਆ। ਹੁਣ ਕੀ ਲੋਕਾਂ ਤਾਈਂ ਪਹੁੰਚ ਕਰਨੀ ਬੜੀ ਮੁਸ਼ਕਲ ਹੋਈ ਪਈ ਹੈ। ਪਾਣੀ ਬਹੁਤ ਜ਼ਿਆਦਾ ਆ ਗਿਆ, ਕਿਸ਼ਤੀਆਂ ਦੇ ਨਾਲ ਲੋਕਾਂ ਨੂੰ ਬਾਹਰ ਕੱਢਿਆ ਜਾਊਗਾ ਤੇ ਉਹਨਾਂ ਦੀ ਜੋ ਵੀ ਰਿਕੁਆਇਰਮੈਂਟ ਹੋਊ, ਜੋ ਅਗਲਾ ਹੁਕਮ ਹੋਊਗਾ, ਅਸੀਂ ਉਸ ਦੇ ਵਿੱਚ।
ਸਰਕਾਰ ਦਾ ਕੀ ਰਵੱਈਆ ਦੇਖਦੇ ਹੋ?
ਸਰਕਾਰ ਦਾ ਤਾਂ ਜੀ ਵੇਖੋ, ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਆਪਣੇ ਤਾਮਿਲਨਾਡੂ ਦੇ ਵਿੱਚ ਜਾ ਕੇ ਉਹਨਾਂ ਦਾ ਹੋਵੇ ਆਪਦਾ ਘਰ ਮੱਚੀ ਜਾਂਦਾ ਹੈ, ਉਹ ਤਾਮਿਲਨਾਡੂ 'ਚ ਤੁਰੇ ਫਿਰਦੇ ਆ। ਇਸ ਦਿਨ ਤੋਂ ਤਾਮਿਲਨਾਡੂ ਤੋਂ ਆ ਕੇ ਤੇ ਆ ਕੇ ਕਹਿੰਦੇ ਜੀ ਆਹ ਹੈਲੀਕਾਪਟਰ ਦਿੱਤਾ ਸੀ ਮੈਨੂੰ ਤਾਂ ਤੁਸੀਂ ਰੱਖ ਲਓ, ਤੇ ਫੇਰ ਜਾ ਕੇ ਆਪਦੇ ਮਹਿਲਾਂ 'ਚ ਬਹਿ ਗਏ। ਹੈਲੀਕਾਪਟਰ ਨੇ ਕੀ ਲੋਕਾਂ ਨੂੰ ਚੱਟਣਾ? ਲੋਕਾਂ ਨੂੰ ਤਾਂ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਆ, ਅੱਜ ਲੋਕਾਂ ਦੇ ਪਸ਼ੂ ਮਰੀ ਜਾਂਦੇ ਆ ਪਾਣੀ ਦੇ ਨਾਲ, ਕਿਸੇ ਨੂੰ ਖਾਣਾ ਨਹੀਂ ਮਿਲ ਰਿਹਾ, ਕਿਸੇ ਨੂੰ ਬੱਚੇ ਬਹੁਤ ਜ਼ਿਆਦਾ ਉਹ ਤੰਗ ਹੈ, ਉਸ ਦੀ ਤਾਂ ਕੋਈ ਸਾਰ ਨਹੀਂ ਲੈ ਰਿਹਾ ਹੈਗਾ ਤੇ ਆਪਦਾ ਉਹੀ ਚੁਟਕਲਿਆਂ ਤੇ ਸਰਕਾਰ ਚਲਾ ਰਹੀ ਹੈ। ਇਹ ਨਹੀਂ ਪਤਾ ਸਰਕਾਰ ਚਲਾ ਕੌਣ ਰਿਹਾ ਹੈਗਾ, ਦਿੱਲੀ ਵਾਲੇ ਚਲਾ ਰਹੇ ਕਿ ਉਹ ਚਲਾ ਰਹੇ।